ਫੋਟੋ ਖਿੱਚਾਂ ਖਿੱਚ ਕੇ ਤੁਹਾਨੂੰ ਮੈਂ ਇਹਦੀ ਹੈਂ ਹੈਂ
ਠੀਕ ਹੈ ਜੀ, ਠੀਕ ਹੈ, ਟੈਨਸ਼ਨ ਨਾ ਲਓ, ਉਹਦਾ ਉਧਰ ਉਧਰ ਚਲਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ। ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਮਰੀਜ਼ ਦੀ ਜਿਹੜਾ ਮਰੀਜ਼ ਚਿੱਟੇ ਦੇ ਟੀਕੇ ਲਾ ਲਾ ਕੇ ਜਿਹਨੇ ਆਪਣਾ ਸਰੀਰ ਗਾਲ ਲਿਆ, ਘਰ ਦਾ ਸਾਰਾ ਸਮਾਨ, ਘਰ ਦੇ ਭਾਂਡੇ ਵੇਚਣ ਤੱਕ ਨੌਬਤ ਆਈ। ਆਪਣਾ ਉਹਦਾ ਕੰਮ ਸੀ ਉਬਰ ਦਾ, ਗੱਡੀ ਭੰਨ ਲਈ, ਐਕਸੀਡੈਂਟ ਕੀਤੇ, ਆਪਣੇ ਸਰੀਰ ਦਾ ਵੀ ਕਾਫੀ ਨੁਕਸਾਨ ਕੀਤਾ। ਔਰ ਉਹਦੀਆਂ ਹਰਕਤਾਂ ਤੋਂ ਤੰਗ ਆ ਕੇ ਜਦੋਂ ਉਹਦੀ ਵਾਈਫ ਆ, ਉਹ ਵੀ ਉਹਨੂੰ ਛੱਡ ਕੇ ਚਲੀ ਜਾਂਦੀ ਆ, ਹਾਲਾਤ ਫਿਰ ਹੋਰ ਗੁੰਝਲਦਾਰ ਹੋ ਜਾਂਦੇ ਆ। ਕਿਵੇਂ ਉਹ ਮਰੀਜ਼ ਮੁੜ ਕੇ ਜ਼ਿੰਦਗੀ ਦੇ ਵਿੱਚ ਦੁਬਾਰਾ ਫਿਰ ਆਪਣੇ ਪਰਿਵਾਰ ਨੂੰ ਸੰਭਾਲਦਾ ਹੈ, ਕਿਵੇਂ ਫਿਰ ਕਾਰੋਬਾਰ ਸੰਭਾਲਦਾ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਸਾਡੇ ਕੋਲ ਗਿਆਰਾਂ ਜਨਵਰੀ ਨੂੰ ਇੱਕ ਪੇਸ਼ੈਂਟ ਆਉਂਦਾ ਹੈ, ਜਸਪ੍ਰੀਤ ਸਿੰਘ, ਜਿਹੜਾ ਕਿ ਮੋਹਾਲੀ ਦੇ ਵਿੱਚ ਰਹਿੰਦਾ ਹੈ। ਪਿਛੋਕੜ ਉਹਦਾ ਹੋਰ ਸ਼ਹਿਰ ਦਾ ਹੈ। ਉੱਥੇ ਉਬਰ ਦਾ ਕੰਮ ਕਰਨ ਲੱਗ ਜਾਂਦਾ ਹੈ। ਕੰਮ ਕਰਦਿਆਂ ਕਰਦਿਆਂ ਦੋਸਤੀ ਹੋ ਜਾਂਦੀ ਹੈ ਮੁੰਡਿਆਂ ਦੇ ਨਾਲ। ਮੁੰਡੇ ਉਹਨੂੰ ਚਿੱਟੇ ਦੇ ਚਿੱਟੇ ਦੀ ਚਾਟ ਤੇ ਲਾ ਦਿੰਦੇ ਆ। ਪਹਿਲਾਂ ਪੇਪਰ ਤੇ, ਫਿਰ ਡੋਜ਼ ਵੱਧਦੀ ਆ, ਇੱਕ ਦੋ ਸਾਲ ਲੰਘਦੇ ਆ, ਫਿਰ ਉਹ ਜਿਹੜੀ ਆ ਚਿੱਟੇ ਦੀ ਪੂਰਤੀ ਨਹੀਂ ਹੋ ਸਕਦੀ, ਕੰਮ ਵੀ ਘੱਟ ਜਾਂਦਾ, ਕੰਮ ਤੇ ਫੋਕਸ ਨਹੀਂ ਰਹਿੰਦਾ, ਸਰੀਰ ਸਾਥ ਨਹੀਂ ਦਿੰਦਾ। ਫਿਰ ਉਹਦੇ ਇੱਕ ਦੋ ਦੋਸਤ ਇੰਜੈਕਟ ਕਰਦੇ ਆ, ਫਿਰ ਉਹ ਸਲਾਹ ਦਿੰਦੇ ਕਿ ਤੂੰ ਟੀਕਾ ਲਾ ਲਿਆ ਕਰ। ਹੱਥ ਪੈਰ ਮੈਂ ਤੁਹਾਨੂੰ ਉਹਦੇ ਦਿਖਾਉਣ ਲੱਗਿਆ, ਮੇਰੇ ਫੋਨ ਦੇ ਵਿੱਚ ਉਹਦੀਆਂ ਤਸਵੀਰਾਂ ਪਈਆਂ ਜਿਹੜੀਆਂ ਕਿ ਤੁਹਾਨੂੰ ਅਸੀਂ ਦਿਖਾਉਣ ਦਾ ਯਤਨ ਕਰਾਂਗੇ ਔਰ ਨਾਲ ਵੀ ਤੁਹਾਨੂੰ ਚਲਾਵਾਂਗੇ। ਇਹ ਇਸ ਵੀਰ ਨੇ ਆਪਣੇ ਹੱਥ ਪੈਰ ਗਾਲੇ ਪਏ ਸੀ। ਜਦੋਂ ਸਾਡੇ ਕੋਲ ਮੈਡੀਸਨ ਵਾਸਤੇ ਇਹਦੀ ਸਿਸਟਰ ਕੈਨੇਡਾ ਰਹਿੰਦੀ ਆ, ਉਹ ਮੈਨੂੰ ਫੋਨ ਕਰਦੀ ਆ, ਗੱਲਬਾਤ ਕਰਦੀ ਆ, ਫਿਰ ਸਾਡੇ ਕੋਲ ਭੇਜਦੇ ਆ। ਪਰਮਾਤਮਾ ਦੀ ਬੜੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਆ, ਮਰੀਜ਼ ਯਤਨ ਕਰਦਾ, ਅਡਿਕਸ਼ਨ ਚੋਂ ਨਿਕਲ ਜਾਂਦਾ ਹੈ। ਔਰ ਮੈਂ ਆਪਣੀ ਇੱਕ ਫੇਸਬੁੱਕ ਤੇ ਆਪਣਾ ਪੇਜ ਆ ਜਿਹੜਾ ਸ਼ਾਮ ਸਿੰਘ ਕੁੰਡਲਸ, ਉਹਦੇ ਤੇ ਇਹਦੀਆਂ ਤਸਵੀਰਾਂ ਵੀ ਪਾਈਆਂ ਸੀ ਤੇ ਇੱਕ ਮਹੀਨਾ ਬਾਅਦ ਫਿਰ ਮੈਂ ਇਹਦੀ ਤਸਵੀਰ ਪਾਈ ਸੀ। ਜਦੋਂ ਮਹੀਨੇ ਕੁ ਬਾਅਦ ਆਉਂਦਾ ਹੈ, ਇਹਦੀ ਸਿਹਤ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ, ਰੰਗ ਰੂਪ ਨਿਖਰ ਜਾਂਦਾ ਹੈ। ਹੱਥਾਂ ਪੈਰਾਂ ਤੇ ਜਿਹੜੇ ਉਹਨੇ ਗਾਲੇ ਪਏ ਸੀ, ਨਿਸ਼ਾਨ ਪਏ ਸੀ, ਜ਼ਖਮ ਸੀਗੇ, ਉਹ ਸਾਰੇ ਉਹਦੇ ਰਿਕਵਰ ਹੋ ਜਾਂਦੇ ਆ।
ਔਰ ਮੁੜ ਕੇ ਫਿਰ ਉਹ ਆਪਣੇ ਕੰਮ 'ਤੇ ਚਲਾ ਜਾਂਦਾ ਹੈ। ਆਪਣੀ ਗੱਡੀ ਹੈ ਜਿਹੜੀ ਉਹਦੀ ਰਿਪੇਅਰ ਕਰਾਉਂਦਾ ਹੈ, ਗੱਡੀ ਰਿਪੇਅਰ ਕਰਾ ਕੇ ਫਿਰ ਦੁਬਾਰਾ ਉਬਰ ਦਾ ਕੰਮ ਕਰਦਾ ਹੈ। ਜਿਹੜੀਆਂ ਚੀਜ਼ਾਂ ਉਹਨੂੰ ਕਹੀਆਂ ਉਸ ਵੀਰ ਨੇ ਕੀਤੀਆਂ ਅਤੇ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਉਹਦੀ ਜਿਹੜੀ ਵਾਈਫ ਆ ਉਹ ਵੀ ਵਾਪਸ ਉਹਦੇ ਕੋਲ ਆ ਜਾਂਦੀ ਆ। ਅਸੀਂ ਤੁਹਾਨੂੰ ਇੱਕ ਵੀਡੀਓ ਕਲਿੱਪ ਵਿੱਚ ਦਿਖਾ ਰਹੇ ਹਾਂ ਉਹਦਾ, ਤੁਸੀਂ ਆਪ ਦੇਖੋਗੇ ਕਿ ਉਹ ਕਿਵੇਂ ਜਿਹੜਾ ਸਰੀਰ ਉਹਦਾ ਪਹਿਲਾਂ ਸੀ ਉਹੀ ਰੰਗ ਰੂਪ ਦਾ ਕਿੰਨਾ ਨਿਖਰ ਜਾਂਦਾ ਹੈ। ਇੱਕ ਡੇਢ ਮਹੀਨੇ ਦੀ ਦਵਾਈ ਖਾ ਕੇ ਮਰੀਜ਼ ਕਿੰਨਾ ਨਿਖਰ ਜਾਂਦਾ ਹੈ, ਇਹ ਤੁਸੀਂ ਜਰਾ ਇਸ ਵੀਡੀਓ ਕਲਿੱਪ ਦੇ ਵਿੱਚ ਦੇਖੋ। ਫੋਟੋ ਖਿੱਚਾਂ ਖਿੱਚ ਕੇ ਤੁਹਾਨੂੰ ਮੈਂ ਇਹਦੀ ਹੈਂ ਹੈਂ
ਠੀਕ ਹੈ ਜੀ, ਠੀਕ ਹੈ, ਟੈਨਸ਼ਨ ਨਾ ਲਓ, ਉਹਦਾ ਉਦੋਂ ਉਦੋਂ ਚਲ ਗਿਆ ਸੀ।
ਦਿਖਾਇਓ ਬਾਹਾਂ ਦਿਖਾਇਓ।
ਠੀਕ ਨੇ ਜੀ ਹੁਣ ਤਾਂ।
ਨਹੀਂ, ਜ਼ਖਮ ਤਾਂ ਠੀਕ ਆ ਹੁਣ, ਕਰ ਕਰ ਲਓ, ਹੋਰ ਟੈਟ ਬਹੁਤ ਹੈ ਨਾ।
ਹਾਂਜੀ ਹਾਂਜੀ।
ਠੀਕ ਆ, ਜ਼ਖਮ ਤਾਂ ਠੀਕ ਨੇ ਜੀ। ਤੁਸੀਂ ਦੇਖਦੇ ਹੋ ਕਿ ਅਸੀਂ ਹੋਰ ਵੀ ਇੱਦਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਪਾਉਂਦੇ ਹਾਂ ਤਾਂ ਕਿ ਮਰੀਜ਼ਾਂ ਦਾ ਜਿਹੜਾ ਲੋਕਾਂ ਦਾ ਉਹ ਭਰੋਸਾ ਬਰਕਰਾਰ ਰਵੇ, ਕਿਉਂਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਇੱਕ ਨਸ਼ੇ 'ਤੇ ਹੀ ਭਰੋਸਾ ਹੁੰਦਾ ਹੈ, ਨਾ ਆਪਣੇ ਕਿਸੇ ਪਰਿਵਾਰਕ ਮੈਂਬਰ 'ਤੇ ਹੁੰਦਾ, ਨਾ ਕਿਸੇ ਮੈਡੀਸਨ 'ਤੇ ਹੁੰਦਾ, ਨਾ ਕਿਸੇ ਡਾਕਟਰ 'ਤੇ ਹੁੰਦਾ, ਨਾ ਕਿਸੇ ਸੈਂਟਰ 'ਤੇ ਹੁੰਦਾ। ਔਰ ਦਿਮਾਗ ਇਹਨਾਂ ਦੇ ਇੰਨੇ ਤੇਜ਼ ਹੁੰਦੇ ਆ, ਇੰਨੇ ਸ਼ਾਰਪ ਹੁੰਦੇ ਆ ਕਿ ਆਪਣੀ ਡਾਕਟਰੀ ਬਹੁਤ ਕਰਦੇ, ਐਕਸਪੈਰੀਮੈਂਟ ਬਹੁਤ ਕਰਦੇ ਹੁੰਦੇ ਆ ਇਹ। ਪਰ ਇਸ ਵੀਰ ਨੇ ਸਾਡੀ ਗੱਲ ਮੰਨੀ, ਆਪਣੀ ਕਨੈਕਟੀਵਿਟੀ ਤੋੜੀ, ਆਪਣੀ ਸਿਹਤ ਵੱਲ ਫੋਕਸ ਕੀਤਾ, ਆਪਣੇ ਪਰਿਵਾਰ ਵੱਲ ਫੋਕਸ ਕੀਤਾ, ਕੰਮ ਵੱਲ ਫੋਕਸ ਕੀਤਾ ਅਤੇ ਅੱਜ ਉਹ ਵੀਰ ਮੁੜ ਕੇ ਦੁਬਾਰਾ ਆਪਣੇ ਪੈਰਾਂ ਸਿਰ ਵੀ ਹੋ ਗਿਆ। ਆਪਣੇ ਬੱਚੇ ਸੀ ਉਹਦੇ, ਇੱਕ ਬੱਚਾ ਉਹਦਾ ਪਲੱਸ ਟੂ 'ਚ ਪੜ੍ਹਦਾ ਸੀ। ਦੇਖੋ, ਜੇ ਕੋਈ ਕਿਸੇ ਦੀ ਵਾਈਫ ਆ, ਉਹਦੇ ਬੱਚੇ ਨੂੰ, ਆਪਣੇ ਬੱਚੇ ਨੂੰ ਛੱਡਣਾ ਸੌਖਾ ਨਹੀਂ, ਆਪਣੇ ਪਤੀ ਨੂੰ ਛੱਡਣਾ ਸੌਖਾ ਨਹੀਂ, ਪਰ ਹਾਲਾਤ ਕਈ ਵਾਰੀ ਬੰਦੇ ਨੂੰ ਇੰਨਾ ਮਜਬੂਰ ਕਰ ਦਿੰਦੇ ਆ, ਜਦੋਂ ਮਰੀਜ਼ ਐਡਿਕਸ਼ਨ 'ਚ ਹੁੰਦਾ, ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਮੈਂ ਇਹਦੇ ਨਾਲ ਸਲੂਕ ਕਿੱਦਾਂ ਦਾ ਕਰਨਾ ਹੈ, ਆਪਣੀ ਮਾਂ ਨਾਲ ਸਲੂਕ ਕਿੱਦਾਂ ਦਾ ਕਰਨਾ ਹੈ, ਆਪਣੀ ਭੈਣ ਨਾਲ ਸਲੂਕ ਕਿੱਦਾਂ ਦਾ ਕਰਨਾ, ਆਪਣੀ ਪਤਨੀ ਨਾਲ, ਆਪਣੇ ਬੱਚਿਆਂ ਨਾਲ ਕਿਵੇਂ ਸਲੂਕ ਕਰਨਾ ਹੈ। ਤਾਂ ਜਦੋਂ ਗਲਤ ਬਿਹੇਵ ਕਰਦੇ ਆ, ਮਾਰ ਕੁੱਟ ਕਰਦੇ ਆ, ਹਰ ਗੱਲ 'ਤੇ ਗਾਲਮ ਗਾਲੀ ਹੁੰਦੇ ਆ, ਭਾਂਡੇ ਭੰਨਦੇ ਆ, ਮਾਰ ਕੁੱਟ ਕਰਦੇ ਆ, ਚੌਵੀ ਘੰਟੇ ਕਾਟੋ ਕਲੇਸ਼ ਰੱਖਦੇ ਆ, ਫਿਰ ਦੁਖੀ ਹੋ ਕੇ ਪਤਨੀਆਂ ਵੀ ਵਿਚਾਰੀਆਂ ਕੀ ਕਰਨ, ਛੱਡਣਾ ਪੈਂਦਾ, ਫਿਰ ਆਪਣੇ ਬੱਚਿਆਂ ਨੂੰ ਵੀ ਛੱਡ ਜਾਂਦੀਆਂ। ਔਰ ਕਈ ਪਤਨੀਆਂ ਸੰਭਾਲ ਹੀ ਬਹੁਤ ਕਰਦੀਆਂ, ਬਹੁਤ ਕੇਅਰ ਕਰਦੀਆਂ, ਪਰ ਸਾਨੂੰ ਉਹਨਾਂ ਦੀ ਪਰਵਾਹ ਨਹੀਂ ਹੁੰਦੀ। ਦੋਸਤੋ, ਜੇ ਕੋਈ ਤੁਹਾਡਾ ਇਸ ਤਰ੍ਹਾਂ ਦਾ ਬਿਹੇਵ ਹੈਗਾ ਆ, ਤੁਸੀਂ ਵੀ ਇੱਦਾਂ ਕਰਦੇ ਹੋ, ਤਾਂ ਪਲੀਜ਼ ਇੱਦਾਂ ਨਾ ਕਰੋ। ਇਹ ਤੁਹਾਨੂੰ ਤੁਹਾਡਾ ਪਰਿਵਾਰ, ਤੁਹਾਡੀਆਂ ਪਤਨੀਆਂ, ਤੁਹਾਡੇ ਬੱਚੇ, ਤੁਹਾਡੇ ਮਾਂ-ਬਾਪ ਤੁਹਾਨੂੰ ਚੰਗੀ ਜ਼ਿੰਦਗੀ ਦੇਣੀ ਚਾਹੁੰਦੇ ਆ। ਸੋ ਤੁਸੀਂ ਇਹਨਾਂ ਚੀਜ਼ਾਂ ਤੋਂ ਨਿਕਲ ਕੇ, ਐਡਿਕਸ਼ਨ ਚੋਂ ਨਿਕਲ ਕੇ ਆਪ ਤੁਸੀਂ ਆਪਣੀ ਹਿੰਮਤ ਮਾਰੋ, ਆਪਣਾ ਟਰੀਟਮੈਂਟ ਕਰਾਓ, ਆਪਣਾ ਇਲਾਜ ਕਰਾ ਕੇ ਆਪਣੇ ਪਰਿਵਾਰ ਨੂੰ ਸੰਭਾਲੋ ਅਤੇ ਪਰਿਵਾਰ ਸੰਭਾਲ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਜ਼ਿੰਦਗੀ ਦਾ ਆਨੰਦ ਲੈਣ ਵਾਸਤੇ ਨਸ਼ੇ ਦੀ ਜ਼ਰੂਰਤ ਨਹੀਂ ਹੈ। ਜ਼ਿੰਦਗੀ ਦਾ ਸਵਾਦ ਲੈਣ ਵਾਸਤੇ ਸਾਨੂੰ ਤੰਦਰੁਸਤ ਸਰੀਰ ਚਾਹੀਦਾ ਹੈ, ਫਿਰ ਅਸੀਂ ਜ਼ਿੰਦਗੀ ਦਾ ਹਰ ਸੁੱਖ, ਹਰ ਸਵਾਦ ਲੈ ਸਕਦੇ ਹਾਂ। ਸੋ ਜੇ ਕੋਈ ਤੁਹਾਡਾ ਆਪਣਾ ਕੋਈ ਮਿੱਤਰ ਪਿਆਰਾ, ਕੋਈ ਦੋਸਤ, ਕੋਈ ਜਾਣ ਪਛਾਣ, ਕੋਈ ਆਂਢੀ ਗੁਆਂਢੀ ਕਿਸੇ ਵੀ ਤਰ੍ਹਾਂ ਕਰਕੇ ਕਿਸੇ ਵੀ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈਗਾ, ਉਹਨਾਂ ਨੂੰ ਵੀਡੀਓ ਸ਼ੇਅਰ ਕਰੋ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਵੀ ਕਰਨਾ, ਤਾਂ ਕਿ ਲੋੜਵੰਦ ਲੋਕਾਂ ਤੱਕ, ਕਿਉਂਕਿ ਇਲਾਜ ਕਰਨ ਵਾਲੇ ਬੜੇ ਬੈਠੇ ਨੇ ਔਰ ਆਪਣੀ ਆਪਣੀ ਕਾਮਯਾਬੀ ਸਾਰੇ ਦੱਸਦੇ ਨੇ। ਸੋ ਸਾਡੀ ਕਾਮਯਾਬੀ ਦਾ ਜਿਹੜਾ ਰਾਜ ਆ, ਉਹ ਬੜਾ ਸਾਡੀ ਮੈਡੀਸਨ ਆਯੁਰਵੈਦਿਕ ਮੈਡੀਸਨ ਹੈ, ਜਿਹਦਾ ਕੋਈ ਨੁਕਸਾਨ ਨਹੀਂ। ਘਰ ਬੈਠ ਕੇ ਤੁਸੀਂ ਆਪਣੀ ਮੈਡੀਸਨ ਖਾ ਸਕਦੇ ਹੋ, ਨਸ਼ਾ ਛੱਡ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ। ਸੋ ਵੀਡੀਓ ਸ਼ੇਅਰ ਵੀ ਕਰਨੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਲੋੜਵੰਦ ਪਰਿਵਾਰਾਂ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਉਣ ਦਾ ਯਤਨ ਕਰਨਾ। ਧੰਨਵਾਦ ਜੀ, ਰੱਬ ਰਾਖਾ।